ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਆਪਾਂ ਹੁਣ ਗੱਲ ਕਰਨੀ ਹੈਗੀ ਆ ਗੂੰਦ ਕਤੀਰਾ ਬਾਰੇ, ਹੈ ਨਾ। ਗੂੰਦ ਕਤੀਰਾ ਬਾਰੇ ਆਪਾਂ ਗੱਲ ਕਰ ਰਹੇ ਹਾਂ ਵੀ ਇਹ ਗੂੰਦ ਕਤੀਰਾ ਜਿਹੜੀ ਹੈਗੀ ਆ, ਇਹ ਵੀ ਬਹੁਤ ਵਧੀਆ ਹੈਗੀ ਆ, ਹੈ ਨਾ, ਸਿਹਤ ਲਈ ਆਪਣੀ ਲਈ। ਤੇ ਇਹਦੇ ਤਸੀਰ ਵੀ ਠੰਡੀ ਆ, ਹੈ ਨਾ। ਇਹਦੇ ਵਿੱਚ ਉਹ ਕੀ ਹੁੰਦਾ ਆਪਣਾ ਕੈਲਸ਼ੀਅਮ ਵਗੈਰਾ ਵੀ ਕਾਫੀ ਚੀਜ਼ਾਂ ਹੈਗੀਆਂ, ਹੈ ਨਾ। ਤੇ ਇਹ ਵੀ ਆਪਾਂ ਨੂੰ ਗਰਮੀ ਦੇ ਵਿੱਚ ਚੰਗੀ ਰਾਹਤ ਦਿਵਾਉਂਦੀ ਹੈ ਵੀ ਆਪਾਂ ਸ਼ਰਬਤ ਦੇ ਵਿੱਚ, ਸਕਵੈਸ਼ ਦੇ ਵਿੱਚ, ਰੂਹ ਅਫਜ਼ਾ ਦੇ ਵਿੱਚ, ਨਿੰਬੂ ਪਾਣੀ ਦੇ ਵਿੱਚ ਮਿਲਾ ਕੇ ਪੀ ਸਕਦੇ ਹਾਂ, ਹੈ ਨਾ। ਤੇ ਮੈਂ ਤਾਂ ਇਹ ਵੀ ਮੇਰਾ ਮਤਲਬ ਕਿ ਆਪਦਾ ਤਜਰਬਾ ਕੀਤਾ ਹੋਇਆ ਹੈ ਨਾ। ਚੜ੍ਹਦੀ ਗਰਮੀ ਦੇ ਵਿੱਚ ਮੇਰੇ ਪੈਰ ਜਿਹੇ ਥੋੜ੍ਹੇ ਜਿਹੇ ਮੱਚਣ ਜਿਹੇ ਲੱਗ ਗਏ ਸੀਗੇ ਤੇ ਉਹਦੇ ਵਾਸਤੇ ਫਿਰ ਮੈਂ ਇਹ ਆਪਣਾ ਲੈ ਕੇ ਆਂਦੀ ਤੇ ਇਹ ਪੀਣ ਲੱਗੇ ਤੇ ਇਹਦੇ ਨਾਲ ਬਹੁਤ ਆਪਾਂ ਨੂੰ ਫਾਇਦਾ ਹੋਇਆ। ਤੇ ਹੁਣ ਆਪਣੇ ਪੈਰ ਨਹੀਂ, ਮੇਰੀਆਂ ਤਲੀਆਂ ਤਾਂ ਜਮਾਂ ਨਹੀਂ ਮੱਚਦੀਆਂ ਹੈਗੀਆਂ, ਹੈ ਨਾ। ਤੇ ਇਸ ਤਰ੍ਹਾਂ ਕਰਕੇ ਵੀ ਤੁਸੀਂ ਵੀ ਇਹ ਚੀਜ਼ ਨੂੰ ਟਰਾਈ ਕਰਿਓ। ਇਹਦੇ ਵਿੱਚ ਨਾਲ ਆਪਾਂ ਇੱਕ ਚੀਆ ਸੀਡ ਆ, ਆਹ ਚੀਆ ਸੀਡ ਆ, ਚੀਆ ਸੀਡ ਦੇ ਵਿੱਚ ਆਪਾਂ ਐਡ ਕਰ, ਚੀਆ ਸੀਡ ਦਾ ਤੁਹਾਨੂੰ ਪਹਿਲਾਂ ਵੀ ਪਤਾ ਹੀ ਆ ਵੀ ਇਹ ਵੀ ਕਿੰਨੇ ਗੁਣਕਾਰੀ ਹੈਗੇ ਆ, ਤਾਂ ਗੁਣਾਂ ਦਾ ਭੰਡਾਰ ਹੀ ਆ। ਦੋਨੇ ਚੀਜ਼ਾਂ ਹੋਰ ਵੀ ਜ਼ਿਆਦਾ ਮਿਲ ਕੇ ਬਣ ਜਾਂਦੀਆਂ ਹੈਗੀਆਂ, ਹਨਾ। ਤੇ ਇਹ ਚੀਆ ਸੀਡ ਆ ਜਿਹੜੇ ਆਪਾਂ ਨੂੰ, ਇਹ ਵੀ ਤੁਹਾਨੂੰ ਪਤਾ ਓਮੇਗਾ 3 ਵੀ ਇਹਦੇ ਵਿੱਚ, ਹਨਾ। ਜਿਹਦਾ ਕੋਈ ਕਿਸੇ ਦਾ ਫੈਟੀ ਹੁੰਦਾ ਹੈਗਾ ਲੀਵਰ ਵਗੈਰਾ, ਹਨਾ, ਉਹਦੇ ਵਿੱਚ ਖੂਨ ਸੰਘਣਾ ਸੁੰਘਣਾ ਹੋ ਜਾਂਦਾ ਹੈ। ਇਹ ਖੂਨ ਪਤਲਾ ਕਰਨ ਵਾਸਤੇ ਵੀ ਆਪਾਂ ਨੂੰ ਮਦਦਗਾਰ ਹੈਗੇ ਆ, ਹਨਾ। ਇਦਾਂ ਕਰਕੇ ਵੀ ਇਹਨਾਂ ਦੇ ਵਿੱਚ ਆਪਾਂ ਨੂੰ ਕਈ ਚੀਜ਼ਾਂ ਦੇ ਇਹਦੇ ਵਿੱਚ ਭੰਡਾਰ ਹੈਗੇ ਜਿਹੜੇ ਆਪਣੀ ਸਿਹਤ ਨੂੰ ਆਪਣੀ ਨੂੰ ਫਿੱਟ ਵੀ ਬਣਾਉਂਦੇ ਹੈਗੇ ਆ। ਇਸ ਤਰ੍ਹਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੈਗੀਆਂ ਏ ਮੌਜੂਦ ਆਪਣੇ, ਹਨਾ। ਐਂਟੀ ਆਕਸੀਡੈਂਟ, ਬਾਕੀ ਆਪਣੀ ਐਂਟੀ ਏਜਿੰਗ, ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸੀਆਂ ਸੀਗੀਆਂ ਇਸ ਵੀਡੀਓ ਦੇ ਵਿੱਚ, ਇਦੋਂ ਪਹਿਲਾਂ ਜਿਹੜੀ ਆਪਾਂ ਕਰੀ ਸੀ ਉਹਦੇ ਵਿੱਚ, ਹਨਾ। ਤੇ ਇਹਦੇ ਵਿੱਚ ਹੁਣ ਆਪਾਂ ਜੇ ਆਪਾਂ ਇਦਾਂ ਕਰਕੇ ਚੀਆ ਸੀਡ ਦੇ ਵਿੱਚ ਇਦਾਂ ਗੂੰਦ ਪਾ ਲਈ, ਗੂੰਦ ਕਤੀਰਾ, ਤੇ ਇਹ ਸਾਰਾ ਮਿਸ਼ਰਣ ਇਦਾਂ ਦਾ ਬਣ ਜਾਣਾ ਹੈਗਾ, ਇਦਾਂ ਦਾ ਬਣ ਜਾਂਦਾ ਏ ਗੂੰਦ ਕਤੀਰਾ ਪਾ ਕੇ। ਤੇ ਇਹ ਵੀ ਆਪਾਂ ਲੈ ਸਕਦੇ ਹਾਂ, ਠੀਕ ਆ। ਇਹ ਗਰਮੀ ਤੋਂ ਰਾਹਤ ਦਿਵਾਉਂਦਾ ਏ, ਗੁਣਾਂ ਨਾਲ ਭਰਪੂਰ ਆ ਸਾਰੇ। ਇਹਦੇ ਵਿੱਚ ਓਮੇਗਾ 3 ਆ, ਕੈਲਸ਼ੀਅਮ ਆ, ਤੇ ਆਪਣੀ ਚੀਆ ਸੀਡ ਦੇ ਨਾਲ ਤਾਂ ਆਪਣੀ ਹੈਲਥ ਵੀ ਸਿਹਤਮੰਦ ਰਹਿੰਦੀ ਹੈਗੀ ਆ। ਇਹ ਸਾਰੀਆਂ ਚੀਜ਼ਾਂ ਆਪਣੀ ਸਿਹਤ ਲਈ ਗੁਣਕਾਰੀ ਹੈਗੀਆਂ ਏ। ਤੇ ਇਹ ਵੀ ਆਪਣੇ ਘਰੇ ਅਜ਼ਮਾਏ ਹੋਏ ਟੋਟਕੇ ਆ ਇਹ ਜਿਹੜੇ ਹੈਗੇ ਆ। ਆਪਾਂ ਕਿਸੇ ਦੀ ਰੀਸ ਨਾਲ ਵੀਡੀਓ ਨਹੀਂ ਬਣਾਉਂਦੇ ਹੈਗੇ ਵੀ ਆਪਾਂ ਨੂੰ ਜਾਂ ਵਿਊ ਲੈਣ ਦੀ ਆਪਾਂ ਨੂੰ ਜਾਂ ਕੋਈ ਹੋਰ ਆਪਾਂ ਇਦਾਂ ਕਰਕੇ, ਹਨਾ। ਆਪਾਂ ਨੂੰ ਇਹ ਆ ਵੀ ਚਲੋ ਜਿਹੜੀ ਚੀਜ਼ ਦਾ ਆਪਾਂ ਨੂੰ ਆਪਦੇ ਘਰੇ ਫਾਇਦਾ ਮਿਲਿਆ ਏ, ਜਿਹੜੀ ਚੀਜ਼ ਕਰਕੇ ਆਪਾਂ ਨੂੰ, ਹਨਾ, ਤੇ ਉਹ ਚੀਜ਼ਾਂ ਆਪਾਂ ਕਰੀਏ ਤੇ ਉਹ ਚੀਜ਼ ਤੁਹਾਨੂੰ ਕਰਕੇ ਦੱਸਦੇ ਹੈਗੇ ਆ। ਤੇ ਜੇ ਤੁਹਾਨੂੰ ਆਪਣੀ ਵਧੀਆ ਲੱਗਦੀ ਹੈ ਇਹ ਚੀਜ਼ ਇਦਾਂ ਕੀਤੀ ਵੀਡੀਓ ਬਣਾਈ ਹੋਈ, ਹੈ ਨਾ, ਤੇ ਮੇਰੀ ਵੀਡੀਓ ਨੂੰ ਤੁਸੀਂ ਲਾਈਕ ਕਰਿਓ ਤੇ ਮੈਨੂੰ ਵੀ ਕੋਈ ਕਮੈਂਟ ਕਰਕੇ ਦੱਸਿਓ, ਹਨਾ, ਮੈਨੂੰ ਵੀ ਕੋਈ ਐਪਰੀਸ਼ੀਏਟ ਕਰਿਓ ਵੀ ਹਾਂਜੀ ਤੁਹਾਡੀ ਬਹੁਤ ਵਧੀਆ ਏ। ਤੇ ਜਿਨ੍ਹਾਂ ਜਿਨ੍ਹਾਂ ਨੇ ਸਾਰਿਆਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਏ, ਉਹਨਾਂ ਦਾ thank you, ਧੰਨਵਾਦ, ਮਿਹਰਬਾਨੀ। ਤੇ ਜਿਹੜੇ ਭੈਣ ਭਰਾ ਕੋਈ ਨਵੇਂ ਦੇਖ ਰਹੇ ਆ, ਹਨਾ, ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਹਨਾ। ਤੇ ਮੈਂ ਅੱਗੇ ਤੋਂ ਵੀ ਛੋਟੀਆਂ ਛੋਟੀਆਂ ਵੀਡੀਓ ਜਿਨ੍ਹਾਂ ਦੇ ਵਿੱਚੋਂ ਮੈਨੂੰ ਕੋਈ ਆਪ ਨੂੰ ਘਰੇ ਫਾਇਦਾ ਮਿਲਿਆ ਹੋਵੇ ਵੀ ਉਹ ਮੈਂ ਤੁਹਾਨੂੰ ਬਣਾ ਕੇ ਪਾਵਾਂ। ਤੇ ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।